ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਹੈ 28 ਅਗਸਤ। ਪਹਿਲਾਂ ਸੁਖਨਾ ਲੇਕ ਤੋਂ ਸ਼ੁਰੂ ਕਰਦੇ ਹਾਂ ਆਪਾਂ। ਸੁਖਨਾ ਲੇਕ ਦੇਖੋ, ਘੱਟੋ ਘੱਟ 1.5 ਫੁੱਟ ਨੀਵੀਂ ਹੈਗੀ, ਆਮ ਦੇ ਨਾਲੋਂ 1.5 ਫੁੱਟ ਨੀਵੀਂ ਹੈਗੀ। ਮੌਸਮ ਦੇਖੋ ਬਿਲਕੁਲ ਸਾਫ਼ ਹੈਗਾ, ਧੁੱਪ ਨਿਕਲੀ ਵੀ ਹੈਗੀ, ਤਕਰੀਬਨ ਦੁਪਹਿਰੇ 2 ਵਜੇ ਵੀ ਹੈਗੇ। ਇਹੋ ਜਿਹਾ ਮਾਹੌਲ ਹੈ ਇੱਥੇ, ਕੋਈ ਮਤਲਬ ਕੋਈ ਮੀਂਹ ਵਾਲਾ ਜਾਂ ਕੋਈ ਗੇਟ ਖੋਲ੍ਹਣ ਵਾਲਾ ਜਾਂ ਕੋਈ ਹੋਰ ਇਹੋ ਜਿਹਾ ਕੁਛ ਨਹੀਂ ਹੈਗਾ ਇੱਥੇ। ਦੇਖ ਲਓ, ਘੱਟੋ ਘੱਟ 1163 ਤੋਂ 1.5 ਫੁੱਟ ਥੱਲੇ ਹੈਗੀ। ਇਸੇ ਕਰਕੇ ਅੱਜ ਮੈਂ ਸਾਰੇ ਇਧਰ ਚੱਕਰ ਲਗਾ ਕੇ ਵੀਡੀਓ ਬਣਾਈ ਹੈਗੀ ਵੀ ਚਲੋ ਥੋੜ੍ਹੀ ਜਿਹੀ ਮਿਹਨਤ ਕਰਦੇ ਹਾਂ ਅੱਜ, ਕਿਉਂਕਿ ਜਿਹੜਾ ਘੱਗਰ ਆ ਉਹ ਅੱਗੇ ਵਧਿਆ ਹੋਵੇਗਾ, ਲੋਕ ਡਰਦੇ ਹੈਗੇ। ਜਿਹੜਾ ਸੈਫਨਾ ਚਾਂਦਪੁਰੇ ਵਾਲਾ, ਉਸ ਤੋਂ ਅਗਲੇ ਪਾਸੇ ਘੱਗਰ ਵਧਿਆ ਹੋਵੇਗਾ, ਸਰਸੇ ਦੇ ਨੇੜੇ ਕਾਫੀ ਜ਼ਿਆਦਾ ਚੜ੍ਹਿਆ ਹੋਵੇਗਾ। ਤਾਂ ਕਰਕੇ ਮੈਂ ਸੋਚਿਆ ਵੀ ਚਲੋ ਅੱਜ ਸਾਰੀ ਘੁੰਮ ਕੇ ਵੀਡੀਓ ਬਣਾਉਣੇ ਆਗੇ, ਤੁਹਾਡਾ ਵਹਿਮ ਨਿਕਲ ਜਾਊਗਾ। ਦੇਖ ਲਓ ਕਿੰਨੀ ਨੀਵੀਂ ਫਿਰਦੀ ਹੈ ਸੁਖਨਾ ਲੇਕ, ਗੇਟ ਬੰਦ ਨੇਗੇ। ਜਿਹੜੀ ਆ ਲੀਕੇਜ ਹੋ ਰਹੀ ਹੈ ਨਾ, ਇਹ ਜਦੋਂ ਪ੍ਰੋਪਰ ਬੰਦ ਕਰਨੇ ਹੋਏ ਉਦੋਂ ਇਹ ਨਿਉਂਦੇ ਲਾ ਆਉਂਦੇ ਆ, ਜਿਹੜੇ ਆਪਾਂ ਲਾਉਂਦੇ ਹੁੰਦੇ ਨਾ ਟਰੈਕਟਰ ਦੇ ਰੇਡੀਏਟਰ ਦੇ ਮੂਹਰੇ, ਉਹ ਨਿਉਂਦੇ ਇਹ ਲਾ ਆਉਂਦੇ ਆ ਬਾਅਦ ਚ ਜਦੋਂ ਇਹਨਾਂ ਨੇ ਪੱਕੇ ਬੰਦ ਕਰਨੇ ਹੁੰਦੇ ਆ। ਹੁਣ ਇਹ ਆਰਜੀ ਬੰਦ ਕੀਤੇ ਵੇ ਆ, ਜਦੋਂ ਲੋੜ ਪਈ ਛੱਡ ਸਕਦੇ ਆ, ਪਰ ਇਸ ਵਕਤ ਕੋਈ ਲੋੜ ਨਹੀਂ ਛੱਡਣ ਦੀ, ਬਿਲਕੁਲ ਗੇਟ ਬੰਦ ਪਏ ਹੈਗੇ। ਪਿਛਲੇ 3-4 ਦਿਨ ਤੋਂ ਮੌਸਮ ਬਿਲਕੁਲ ਸਾਫ਼ ਹੈ ਇੱਥੇ, ਇੱਧਰਲੇ ਪਾਸੇ ਕੁਛ ਵੀ ਨਹੀਂ ਹੈਗਾ, ਨਾ ਹੀ ਕਿਸੇ ਪਹਾੜਾਂ ਦੇ ਵਿੱਚ ਹੈਗਾ। ਸੋਲਨ, ਸਿਰਮੌਰ ਇਸ ਪਾਸੇ ਕਿਤੇ ਵੀ ਬਾਰਿਸ਼ ਹੈ ਨਹੀਂ ਗੀ, ਉੱਪਰ ਪਹਾੜਾਂ ਦੇ ਵਿੱਚ ਵੀ ਹੈ ਨਹੀਂ ਗੀ ਤੇ ਇੱਧਰਲੇ ਪਾਸੇ ਵੀ ਹੈ ਨਹੀਂ। ਜਿਹੜੀ ਬਾਰਿਸ਼ ਹਿਮਾਚਲ ਦੇ ਵਿੱਚ ਹੋ ਰਹੀ ਆ ਉਹ ਮੰਡੀ ਉੱਧਰਲੇ ਪਾਸੇ ਹੋ ਰਹੀ ਆ, ਆਪਣਾ ਮਨਾਲੀ, ਮੰਡੀ, ਰੋਹਤਾਂਗ ਪਾਸ ਜਿੱਥੋਂ ਬਿਆਸ ਦਰਿਆ ਨਿਕਲਦਾ ਨਾ, ਉਸ ਪਾਸੇ ਬਾਰਿਸ਼ ਹੈਗੀ। ਉਸੇ ਪਾਸੇ ਸਾਰਾ ਜਿਹੜਾ ਉਧਰ ਸੰਕਟ ਆਇਆ ਹੋਇਆ ਉਸ ਪਾਸੇ ਆ ਉਹ। ਜਿਹੜਾ ਘੱਗਰ ਵਾਲੇ ਪਾਸੇ ਇਸ ਬੈਲਟ ਤੇ ਕੋਈ ਜ਼ਿਆਦਾ ਬਾਰਿਸ਼ ਨਹੀਂ ਹੈਗੀ ਗੀ, ਕੋਈ ਐਡੀ ਗੱਲਬਾਤ ਇੱਧਰਲੇ ਪਾਸੇ ਹੈ ਨਹੀਂ ਗੀ, ਇੱਧਰਲੇ ਪਾਸੇ ਟਕਿਆ ਹੈਗਾ, ਇਹੀ ਵਧੀਆ ਗੱਲ ਹੈਗੀ। ਜਿੰਨਾ ਵੀ ਪਾਣੀ ਹੈ ਨਾ ਉਹ ਬਿਆਸ ਤੇ ਸਤਲੁਜ ਵਾਲੇ ਪਾਸੇ ਹੈਗਾ, ਘੱਗਰ ਵਾਲੇ ਪਾਸੇ ਹੈ ਨਹੀਂਗਾ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਗਾ, ਇਹੀ ਗੱਲ ਤੁਹਾਨੂੰ ਕਿੰਨੇ ਵਾਰੀ ਦੁਹਰਾਈ ਆ ਮੈਂ ਵੀ ਇੱਧਰੋਂ ਚਿੰਤਾ ਮੁਕਤ ਹੋ ਜਾਓ ਤੁਸੀਂ। ਹੁਣ ਚੱਲਦੇ ਆ ਕਸ਼ੱਲਿਆ ਡੈਮ ਤੇ। ਅੱਜ ਮੈਂ ਘੁੰਮ ਕੇ ਵੀਡੀਓ ਬਣਾਈ ਹੈਗੀ, ਆਓ ਚੱਲੀਏ ਕਸ਼ੱਲਿਆ ਡੈਮ ਤੇ, ਆਪਾਂ ਦੇਖਦੇ ਹਾਂ ਕਿਹੋ ਜਿਹਾ ਮਾਹੌਲ ਆ ਉੱਥੇ, ਉਹਦੇ ਗੇਟ ਖੁੱਲ੍ਹੇ ਆ ਜਾਂ ਬੰਦ ਹੈਗੇ। ਦੇਖੋ ਕਸ਼ੱਲਿਆ ਡੈਮ ਦੇ ਆਸੇ-ਪਾਸੇ ਦਾ ਮਾਹੌਲ ਇਹੋ ਜਿਹਾ ਗਾ ਹੈ ਨਾ, ਧੁੱਪ ਨਿਕਲੀ ਬਿਲਕੁਲ, ਕੋਈ ਚਾਂਸ ਵੀ ਨਹੀਂ, ਮਾੜੇ ਮੋਟੇ ਬੱਦਲਵਾਈ ਤਾਂ ਹੈਗੀ ਹੈਗੀ, ਪਰ ਕੁਛ ਵੀ ਨਹੀਂ ਹੈਗਾ ਗਾ, ਮੀਂਹ ਤਾਂ ਬਿਲਕੁਲ ਨਹੀਂ ਹੈਗਾ। ਉਹ ਦੇਖੋ ਗੇਟ ਬੰਦ, ਦਿਸ ਗਏ ਗੇਟ ਤੁਹਾਨੂੰ? ਦੇਖੋ ਜਿਵੇਂ ਉਹ ਲੀਕੇਜ ਕਰ ਰਹੇ ਆ ਉਵੇਂ ਮਾੜੀ ਮਾੜੀ ਲੀਕੇਜ ਇਹ ਕਰ ਰਹੇ ਆ, ਕਿਉਂਕਿ ਆਰਜੀ ਬੰਦ ਕੀਤੇ ਹੁੰਦੇ ਆ ਇਹ ਅੱਜ ਕੱਲ੍ਹ, ਇਹਨਾਂ ਦੇ ਥੱਲੇ ਨਿਉਂਦੇ ਨਹੀਂ ਲਾਏ ਹੁੰਦੇ, ਆਰਜੀ ਬੰਦ ਕੀਤੇ ਵੇ ਇਹ, ਪਰ ਬੰਦ ਨੇ ਗੇਟ। ਪਿਛਲੇ 3-4 ਦਿਨ ਤੋਂ ਇਹਨਾਂ ਦੇ ਵਿੱਚੋਂ ਕਿਤੋਂ ਕੁਛ ਨਹੀਂ ਪਾਣੀ ਛੱਡਿਆ ਹੋਇਆ। ਇਹਦਾ ਵੀ ਜਿਹੜਾ ਵਾਟਰ ਲੈਵਲ ਆ ਉਹ ਕਾਫੀ ਨੀਵਾਂ ਹੈਗਾ, ਕੁਸ਼ੱਲਿਆ ਡੈਮ ਦਾ ਵੀ ਕਾਫੀ ਨੀਵਾਂ ਹੈਗਾ। ਕਹਿਣ ਤੋਂ ਭਾਵ ਕੀ ਆ, ਇੱਧਰਲੇ ਪਾਸਿਓਂ ਕੋਈ ਖਤਰੇ ਵਾਲੀ ਗੱਲ ਭੋਰਾ ਵੀ ਹੈ ਨਹੀਂ, ਮਾੜੀ ਮੋਟੀ ਆਪਾਂ ਕਹਿ ਦਿੰਦੇ ਆਂਗੇ। ਜਿਹੜਾ ਤੁਹਾਡਾ ਘੱਗਰ ਵਧਿਆ ਹੋਇਆ ਨਾ, ਉਹਦਾ ਵਧਣ ਦਾ ਕਾਰਨ ਇੱਕ ਸਰਹੰਦ ਨਾਲਾ ਗਾ, ਜਾਂ ਮੰਨ ਲਓ ਹੋਰ ਜਿਹੜੇ ਉੱਧਰਲੇ ਨਾਲੇ ਆ, ਉਹ ਹੁਣ ਮੈਨੂੰ ਉੱਧਰਲੇ ਪਿੰਡਾਂ ਬਾਰੇ ਪਤਾ ਨਹੀਂ ਹੈਗਾ ਗਾ, ਉਹ ਕਾਰਨ ਹੈਗਾ। ਇੱਧਰਲੇ ਪਾਸੋਂ ਸੁੱਕਾ ਪਿਆ, ਦੇਖ ਲਓ ਆਹ ਘੱਗਰ ਵਾਲਾ ਜੀਰਕਪੁਰ ਵਾਲਾ ਪੁਲ ਆ, ਦੇਖੋ ਪਿਆ ਨਾ ਮੋਰ ਮੱਚਿਆ, ਇੰਨਾ ਕੁ ਪਾਣੀ ਇਹਦੇ ਵਿੱਚ। ਕੱਲ੍ਹ ਨੂੰ ਤੇ ਪਰਸੋਂ ਨੂੰ ਥੋੜ੍ਹਾ ਜਿਹਾ ਪਾਣੀ ਵਧਿਆ ਹੋਵੇਗਾ।
ਕੱਲ੍ਹ ਤੇ ਪਰਸੋਂ ਨੂੰ ਥੋੜ੍ਹਾ ਜਿਹਾ ਪਾਣੀ ਵਧਿਆ ਹੋਵੇਗਾ। ਦੂਜੀ ਗੱਲ, ਰਾਤ ਨੂੰ ਥੋੜ੍ਹਾ ਜਿਹਾ ਜ਼ਿਆਦਾ ਵਧਿਆ ਸੀਗਾ। ਜਿਹੜੀ ਰਾਤ ਲੰਘੀ ਹੈਗੀ ਉਦੋਂ ਥੋੜ੍ਹਾ ਜਿਹਾ ਵਧਿਆ ਹੋਇਆ ਸੀਗਾ, ਪਰ ਹੁਣ ਦੇਖੋ ਜਮਾਂ ਘੱਟ ਹੈਗਾ। ਦਿਖਾਉਣਾ ਮੈਂ ਤੁਹਾਨੂੰ ਕਿੰਨਾ ਵਧਿਆ ਸੀ। ਆਹ ਦੇਖੋ ਪਾਣੀ ਕਿੱਥੋਂ ਮੁੜਿਆ ਹੋਇਆ ਹੈਗਾ। ਇਸੇ ਕਰਕੇ ਮੈਂ ਥੱਲੇ ਉਤਰਦਾ ਹੁੰਦਾ ਪੁਲ ਤੇ, ਇੱਥੋਂ ਪਤਾ ਲੱਗ ਜਾਂਦਾ ਹੈਗਾ। ਜਿੱਥੋਂ ਦੇਖਾ ਖਾਰ ਜੀ ਪਾਈ ਵੀ ਆ, ਇੱਥੋਂ ਥੋੜ੍ਹਾ ਜਿਹਾ ਪਾਣੀ ਮੁੜਿਆ ਹੋਇਆ ਥੱਲੇ। ਇੰਨਾ ਕੁ ਤਾਂ ਇਹਦੇ ਵਿੱਚ ਹੁੰਦਾ ਰਹਿੰਦਾ ਗਾ, ਰੋਜ਼ ਦੇਖਦਾ ਮੈਂ, ਪਰ ਡਰ ਵਾਲੀ ਗੱਲ ਬਿਲਕੁਲ ਵੀ ਨਹੀਂ ਹੈਗੀ। ਬਹੁਤ ਘਟਿਆ ਪਿਆ, ਬਹੁਤ ਕੁਛ ਨਹੀਂ ਹੈਗਾ ਇਹ 'ਚ। ਇੰਨਾ ਕੁ ਤਾਂ ਸੀਵਰੇਜ ਦਾ ਪਾਣੀ ਆ, ਥੋੜ੍ਹਾ ਜਿਹਾ ਹੋਰ ਪਾਣੀ ਇਹਦੇ ਵਿੱਚ, ਡਰਨ ਵਾਲੀ ਗੱਲ ਬਿਲਕੁਲ ਵੀ ਨਹੀਂ ਹੈਗੀ। ਮਾਰਕੰਡਾ ਦੇ ਵਿੱਚ ਤਾਂ ਜਮੀ ਨਹੀਂ ਹੈਗਾ ਗਾ, ਐਦੋਂ ਵੀ ਘੱਟ ਆ ਮਾਰਕੰਡਾ 'ਚ। ਕਹਿਣ ਤੋਂ ਭਾਵ ਕੀ ਆ, ਜਿੰਨੀਆਂ ਵੀ ਪਹਾੜਾਂ ਵਾਲੇ ਪਾਸੋਂ ਨਦੀਆਂ ਪੈਂਦੀਆਂ ਘੱਗਰ ਦੇ ਵਿੱਚ, ਉਹਨਾਂ 'ਚੋਂ ਕਿਸੇ ਵੀ ਨਦੀ ਦੇ ਵਿੱਚ ਪਾਣੀ ਨਹੀਂ ਹੈਗਾ ਗਾ ਜ਼ਿਆਦਾ ਲੋੜ ਤੋਂ ਵੱਧ। ਯਾਨੀ ਕਿ ਨੋਰਮਲ ਜਿਵੇਂ ਆਮ ਚੱਲਦੀਆਂ ਇਹ 1000 ਕਿਊਸਕ, 1500 ਕਿਊਸਕ ਇੱਥੇ ਜੇ ਪਾਣੀ ਆ, ਐਦੂ ਵੱਧ ਇਹਨਾਂ 'ਚ ਕਿਸੇ 'ਚ ਕੁਛ ਨਹੀਂ ਹੈਗਾ ਗਾ। ਜਿਹੜਾ ਘੱਗਰ ਵੱਧਦਾ ਹੈਗਾ ਉਹਦਾ ਕਾਰਨ ਜਿਹੜਾ ਮੀਂਹ ਪਿਆ ਹੋਇਆ ਸੰਗਰੂਰ, ਭਵਾਨੀਗੜ੍ਹ, ਪਾਤੜਾਂ, ਇੱਧਰ ਸਾਰੇ ਬੁਢਲਾਡੇ ਵਾਲੇ ਪਾਸੇ, ਉਹ ਕਾਰਨ ਆ। ਜਾਂ ਇੱਕ ਕੋਈ ਸੂਆ ਟੁੱਟਿਆ ਕਹਿੰਦੇ, ਉਹ ਹੁਣ ਮੈਨੂੰ ਤੁਹਾਡੇ ਏਰੀਏ ਦਾ ਬਾਹਲਾ ਪਤਾ ਨਹੀਂ ਹੈਗਾ ਉਸ ਪਾਸੇ ਦਾ ਕਿਹੋ ਜਿਹਾ ਮਾਹੌਲ ਹੈਗਾ, ਪਰ ਇੱਧਰਲੇ ਪਾਸੇ ਕੁਛ ਨਹੀਂ ਹੈਗਾ। ਇੱਧਰੋਂ ਮੈਂ ਜ਼ਿੰਮੇਵਾਰੀ ਲੈਂਦਾ ਦੁਬਾਰੇ ਫੇਰ, ਇੱਧਰਲੇ ਪਾਸੇ ਨਹੀਂ ਪਾਣੀ ਹੈਗਾ ਗਾ। ਕਿੰਨਾ ਕੁ ਪਾਣੀ ਆ ਦੇਖ ਲਓ ਤੁਸੀਂ, ਲਾ ਲਓ ਅੰਦਾਜ਼ਾ। ਦੂਜੀ ਗੱਲ, ਪਾਣੀ ਘਟਣ ਲੱਗ ਜੂਗਾ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਪਾਣੀ ਕੱਲ੍ਹ ਨੂੰ ਘਟਣ ਲੱਗ ਜੂਗਾ। ਇੱਧਰਲੇ ਪਾਸੋਂ ਪਾਣੀ ਘਟਣ ਲੱਗ ਗਿਆ, ਖਨੌਰੀ ਹੋ ਗਿਆ, ਚੀਕਾ ਹੋ ਗਿਆ, ਉੱਥੋਂ ਪਾਣੀ ਘਟਣ ਲੱਗ ਗਿਆ। ਤੁਹਾਡੇ ਕੋਲੇ ਸਰਸੇ ਪਾਣੀ ਹਜੇ ਥੋੜ੍ਹਾ ਟਾਈਮ ਹੋਰ ਲੱਗੂਗਾ, ਘਟਣ ਲੱਗ ਜੂਗਾ। ਲੋਕ ਨਾ ਖੇਤਾਂ ਦੇ ਵਿੱਚੋਂ ਪਾਣੀ ਕੱਢੀ ਜਾਂਦੇ ਆ। ਜਿਵੇਂ ਤੁਹਾਡੇ ਕੋਲ ਤਾਂ ਹੁਣ ਘੱਗਰ ਉੱਚਾ ਚੱਲੀ ਜਾਂਦਾ ਗਾ। ਹੁਣ ਮੈਨੂੰ ਸਰਸੇ ਤੋਂ ਪਹਿਲਾਂ ਵੀਡੀਓ ਕਾਲ ਕੀਤੀ ਸੀ ਕਿਸੇ ਬੰਦੇ ਨੇ, ਤੁਹਾਡੇ ਕੋਲ ਤਾਂ ਉੱਚਾ ਹੈਗਾ ਪਾਣੀ ਤੇ ਜ਼ਮੀਨਾਂ ਨੀਵੀਆਂ ਗੀਆਂ, ਪਰ ਜਿੱਥੋਂ ਇਹ ਇੱਧਰੋਂ ਤੁਰਦਾ ਗਾ ਜਾਖਲ ਵਾਲੇ ਪਾਸੇ ਤੋਂ, ਉੱਥੇ ਜ਼ਮੀਨਾਂ ਉੱਚੀਆਂ ਗੀਆਂ, ਘੱਗਰ ਨੀਵਾਂ ਗਾ। ਉੱਥੋਂ ਲੋਕ ਪਾਣੀ ਕੱਢੀ ਜਾਂਦੇ ਆ, ਸ਼ਹਿਰਾਂ ਦਾ ਪਾਣੀ, ਪਿੰਡਾਂ ਦਾ ਪਾਣੀ ਘੱਗਰ ਦੇ ਵਿੱਚ ਪਾਈ ਜਾਂਦੇ ਆ, ਉਹ ਉਹਦਾ ਪਾਣੀ ਉੱਤਰ ਨਹੀਂ ਦੇ ਰਿਹਾ ਗਾ। ਇਸੇ ਕਰਕੇ ਇਹ ਚਾਂਦਪੁਰੇ 6 ਫੁੱਟ 'ਤੇ ਚੱਲੀ ਜਾਂਦਾ ਗਾ। ਚਾਂਦਪੁਰੇ 6 ਫੁੱਟ ਟਿਕਿਆ ਹੋਇਆ ਇੱਕ ਥਾਂ 'ਤੇ, ਉੱਥੇ ਹੀ ਚੱਲੀ ਜਾਂਦਾ ਇਹ। ਇੱਥੋਂ ਲੈ ਕੇ ਸਾਰੇ ਘੱਗਰ ਦੇ ਗੱਲ ਕਰ ਫੇਰ ਮੈਂ ਤੁਹਾਡੇ ਨਾਲ ਵੀਡੀਓ 'ਤੇ ਆਇਆਗਾ। ਵਿਸ਼ਵਾਸ ਕਰੋ, ਕਿਤੇ ਵੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਖਤਰੇ ਵਾਲੀ, ਹਜੇ ਖਤਰੇ ਦੇ ਲੈਵਲ ਤੋਂ ਬਹੁਤ ਥੱਲੇ ਫਿਰਦਾ ਹੈਗਾ। ਖਨੌਰੀ ਪਾਣੀ ਉੱਤਰ ਗਿਆ, ਚੀਕੇ ਉੱਤਰ ਗਿਆ, ਚਾਂਦਪੁਰੇ ਚੱਲੀ ਜਾਂਦਾ ਇੱਕ ਥਾਂ ਟਿਕ ਕੇ 6 ਫੁੱਟ 'ਤੇ। ਹਜੇ ਉਹਦੀ ਕਪੈਸਿਟੀ ਬਹੁਤ ਪਈ ਆ, ਤਕਰੀਬਨ 12 12,500 ਕਿਊਸਕ 'ਤੇ ਆ ਇਹ ਚਾਂਦਪੁਰੇ, ਤੇ ਉਹਦੀ ਕਪੈਸਿਟੀ 20,000 ਦੇ ਨੇੜੇ ਹੈਗੀ। ਕਹਿਣ ਤੋਂ ਭਾਵ ਕੀ ਹੈ, ਹਜੇ ਡਰ ਵਾਲੀ ਗੱਲ ਕੋਈ ਨਹੀਂ ਹੈਗੀ। ਜਿਹੜਾ ਸੈਫਨ ਤੋਂ ਅਗਲਾ ਪਾਸਾ ਆ ਗਿਆ, ਜਿਵੇਂ ਸਰਸਾ, ਸਰਸੇ ਦੇ ਨੇੜੇ ਦਾ ਇਲਾਕਾ ਆ ਗਿਆ, ਉੱਥੇ ਵੀ ਹਜੇ 2 ਫੁੱਟ ਹੋਰ ਝਾਲ ਝੱਲਦਾ ਗਾ। 2 ਫੁੱਟ ਦੇ ਵਿੱਚ ਦੇਖੋ ਕਿੰਨਾ ਪਾਣੀ ਆ ਜਾਊਗਾ। 2 ਫੁੱਟ ਤੱਕ ਝਾਲ ਹਜੇ ਸਰਸੇ ਵੀ ਝੱਲਦਾ ਗਾ। ਹਜੇ ਕੋਈ ਡਰ ਵਾਲੀ ਗੱਲ ਹੈ ਨਹੀਂ ਗੀ, ਬਿਲਕੁਲ ਪੈਨਿਕ ਨਾ ਹੋਵੋ, ਬਿਲਕੁਲ ਘਬਰਾਵੋ ਨਾ, ਪਹਿਰਾ ਰੱਖੋ, ਜਿੰਨਾ ਹੋ ਸਕਦਾ ਪਹਿਰਾ ਰੱਖੋ, ਪਰ ਡਰ ਵਾਲੀ ਗੱਲ ਕੱਢ ਦਿਓ ਮਨ ਚੋਂ, ਡਰ ਨਹੀਂ ਕੋਈ ਹੈਗਾ ਗਾ, ਨੋਰਮਲ ਲੰਘ ਜੂਗਾ ਪਾਣੀ। ਦੂਜੀ ਗੱਲ, ਬਾਰਿਸ਼ ਦਾ ਅਲਰਟ ਹੈਗਾ ਗਾ, ਬਾਰਿਸ਼ ਹਲਕੀ ਆ ਸਕਦੀ ਆ, ਐਡੀ ਭਰਵੀਂ ਬਾਰਿਸ਼ ਦਾ ਕੋਈ ਅਲਰਟ ਹੈ ਨਹੀਂਗਾ, ਹਲਕੀ ਬਾਰਿਸ਼ ਹੋ ਸਕਦੀ ਆ, ਘਬਰਾਓ ਨਾ ਤੁਸੀਂ। ਠੀਕ ਦੋਸਤੋ, ਮੈਂ ਫੇਰ ਕਹਿਣਾ ਗਾ, ਬਿਲਕੁਲ ਨਾ ਘਬਰਾਓ, ਪਾਣੀ ਇਹ ਲੰਘ ਜਾਣਾਗਾ, ਮੀਂਹ ਦਾ ਪਾਣੀ ਆ ਇਹ, ਕਿਸੇ ਨੀਵੇਂ ਥਾਂ ਤੇ ਉੱਥੇ ਪਾਣੀ ਵਧਿਆ ਹੋਵੇਗਾ, ਨਹੀਂ ਐਡੀ ਗੱਲ ਕੋਈ ਹੈ ਨਹੀਂ ਗੀ, ਟੱਪ ਜਾਣਾ ਇਹ। ਇੱਕ ਮੁੱਦਾ ਹੋਰ ਦੇਖੋ, ਘੱਗਰ ਦੇ ਵਿੱਚ ਜਿੱਥੇ ਵੀ ਹੈਗਾ, ਇਹਨੂੰ ਨਾ ਇੱਕ ਮੰਨ ਲਓ ਵੇਸਟ ਬਣਾਇਆ ਹੋਇਆ ਹੈਗਾ, ਜਿੱਥੇ ਜੀ ਕਰਦਾ ਉੱਥੇ ਆਪਾਂ ਕੁਛ ਨਾ ਕੁਛ ਲਾ ਦਿੰਦੇ ਆ। ਦੇਖਿਓ, ਇਹ ਮੇਰੇ ਇੱਥੇ ਜੀਰਕਪੁਰ ਦੇ ਹਾਲ ਨੇਗੇ, ਜਿੱਥੇ ਜੀ ਕਰਦਾ ਉੱਥੇ ਹੀ ਕੂੜਾ ਲਾ ਜਾਂਦੇ ਆ। ਦੇਖੋ ਕਿੱਡੇ ਕਿੱਡੇ ਪੱਥਰ ਸਿੱਟੇ ਹੋਏ ਇਹਦੇ ਵਿੱਚ। ਇਹ ਤਕਰੀਬਨ 8 ਫੁੱਟ ਤੱਕ ਬੰਦ ਕੀਤਾ ਹੋਇਆ ਹੈਗਾ। ਜਿਹੜੇ ਆ ਨਿਸ਼ਾਨ ਲੱਗੇ ਹੁੰਦੇ ਨਾ ਇਹਦੇ ਤੇ ਪਾਣੀ ਦੇ ਲੈਵਲ ਦੇ, 8-8 ਫੁੱਟ ਤੱਕ ਇਹ ਬੰਦ ਕੀਤੇ ਪਏ। ਦੇਖੋ ਕਿਵੇਂ ਟਿੱਪਰ ਲਾਹੇ ਆ ਮਿੱਟੀ ਦੇ ਭਰ ਭਰ ਕੇ। ਇੱਕ ਹੋਰ ਇੰਟਰਸਟਿੰਗ ਗੱਲ ਕੀ ਆ, ਜਿਹੜਾ ਇਹਦਾ ਜਈ ਆ, ਐਕਸੀਅਨ ਆ ਨਾ, ਉਹ ਇਸੇ ਪੁਲ ਦੇ ਉੱਪਰ ਦਫ਼ਤਰ ਆ ਉਹਦਾ, ਜਿੱਥੇ ਆ ਗੰਦ ਲਾਇਆ ਹੋਇਆ ਨਾ, ਇਸੇ ਪੁਲ ਦੇ ਉੱਪਰ ਦਫ਼ਤਰ ਆ ਇਹ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦੇ ਤੇ ਕੋਈ ਨਾ ਕੋਈ ਦੇਖਾਂਗੇ ਕੀ ਬਣਦਾ, ਕੀ ਉੱਤਰ ਜਵਾਬ ਮਿਲਦਾ ਹੈਗਾ। ਜੇ ਮੈਨੂੰ ਤੁਹਾਡੀ ਲੋੜ ਪਈ ਤਾਂ ਆਪਾਂ ਦੱਸਾਂਗੇ ਤੁਹਾਨੂੰ ਵੀ ਆਪਾਂ ਨੂੰ ਕੁਝ ਕਰਨਾ ਪੈ ਸਕਦਾ। ਪਰ ਦੇਖੋ ਕੀ ਮਾਹੌਲ ਆ, ਕਿੰਨਾ ਇਹਦੇ ਵਿੱਚ ਗੰਦ ਲਹਿੰਦਾ ਗਾ। ਦੁਬਾਰਾ ਫੇਰ ਕਹਿਣਾਗਾ, ਘੱਗਰ ਇੱਧਰਲੇ ਪਾਸੋਂ ਸੇਫ ਹੈਗਾ, ਇੱਧਰਲੇ ਪਾਸੋਂ ਨਹੀਂ ਪਾਣੀ ਹੈਗਾ ਗਾ। ਸਤਿ ਸ਼੍ਰੀ ਅਕਾਲ ਦੋਸਤੋ।